ਆ ਤੂੰ ਖਬਰ ਜੀ ਨਹੀਂ ਸੁਣੀ ਆਪਣੇ ਪਿੰਡ ਵਾਲੀ?
ਹਾਂ ਹਾਂ ਸੁਣੀ ਸੀ ਉਹ ਮੈਂ ਉਹ।
ਕਿਹੜੀ ਭਲਾਂ ਦੀ?
ਕੱਟ ਜੀ ਬਾਈ, ਹੁਣ ਤੂੰ ਜਾਂ ਤਾਂ ਮਾੜਾ ਜਿਹਾ ਅੱਗੇ ਹੋ ਜੀ, ਕਿਉਂਕਿ ਖੰਬੇ ਦੀ ਛਾਂ ਆ ਰਹੀ ਹੈ ਤੇਰੇ ਮੂੰਹ ਤੇ।
ਮੇਰੇ
ਥੋੜਾ ਉਹਨਾਂ ਨੂੰ ਇਹ ਇੱਧਰ ਨੂੰ ਹੋ ਜਾ, ਇੱਥੇ ਹੋ ਜਾ, ਉਹਨਾਂ ਨੂੰ ਹੋ ਜੀ ਮਾੜਾ ਜਿਹਾ।
ਅਜੇ ਨਹੀਂ। ਕੁਲਵੰਤ ਅੱਗੇ ਹੋ ਮਾੜਾ ਜਿਹਾ।
ਤੇਰਾ ਡਾਇਲੌਗ ਤੇਰਾ ਡਾਇਲੌਗ।
ਬਾਈ ਦੇ।
ਹੁਣ ਕੀ ਕੀਤਾ ਜਾਵੇ? ਮੈਂ ਤਾਂ ਕਹਿਣਾ ਐਂ ਕਰ ਦਿਆਂ, ਸਰਪੰਚ ਕੋਲੇ ਨਾ ਮੱਘਰ ਦਾ ਨਾਂ ਲੈ ਦੇਣਾ।
ਕੱਟ।
ਐਂ ਕਰਦਾ ਹਾਂ, ਦੁਬਾਰਾ ਲਾ ਯਾਰ।
ਐਕਸ਼ਨ।
ਹੋਰ ਨਹੀਂ ਚਾਚੀ, ਉਹੀ ਗੱਲ, ਸਾਰਾ ਦਿਨ ਫੁੱਟ ਗਿਆ ਹੈ ਮੇਰੇ ਤਾਂ।
ਹੂੰ
ਹੋਰ ਆਜੋ ਬਾਈ, ਐਕਸ਼ਨ।
ਹਾਏ ਨੀ ਚਾਚੀ।
ਚੱਲ।
ਨੀ ਚਾਚੀ।
ਹਾਂ।
ਮੇਰੀ ਗੱਲ ਸੁਣ।
ਹਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਤੈਨੂੰ ਕੀ ਲੱਗਦਾ ਸਰਪੰਚ ਸੱਚੀ ਹਸਪਤਾਲ 'ਚ ਸੀਗਾ?
ਮੈਨੂੰ ਤਾਂ ਆਪ ਨੀ ਯਕੀਨ ਹੈਗਾ ਗਾ।
ਹੂੰ ਓਏ ਵੇ ਕਹਿ ਹੋਰ ਕੀ ਨਾਂ ਨਹੀਂ ਕਹੀਦਾ ਜਾਂਦਾ ਸੀਗਾ ਕਿ ਮੈਂ ਕਹੂੰਗੀ ਨੀ ਚਾਚੀ, ਮੈਂ ਕਹੂੰਗੀ ਚੁੱਪ, ਮੈਂ ਕਹੂੰਗੀ ਨੀ ਚਾਚੀ ਤੈਨੂੰ ਕੀ ਲੱਗਦਾ ਵੀ ਰ- ਉਹ ਸੱਚੀ ਹਸਪਤਾਲ 'ਚ ਸੀ?
ਵੀ ਕਹੀ ਤਾਂ ਜਾਂਦਾ ਸੀ ਵੀ ਹਸਪਤਾਲ ਚੋਂ ਆਇਆਗਾ।
ਕਹ ਹੋਰ ਨਹੀਂ ਹਸਪਤਾਲ 'ਚ ਹੀ ਹੋਊਗਾ, ਹੋਰ ਉਹਨੇ ਕਿੱਥੇ ਹੋਣਾ। ਨੀ ਚਾਚੀ ਮੈਂ ਅੱਛਾ ਤੁਰ ਕੇ, ਸੌਰੀ।
ਹੂੰ
ਨੀ ਚਾਚੀ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਤੈਨੂੰ ਕੀ ਲੱਗਦਾ ਵੀ ਸਰਪੰਚ ਸੱਚੀ ਹਸਪ- ਹਸਪਤਾਲ 'ਚ ਹੋਊਗਾ?
ਹੂੰ ਹਾਂ।
ਫਲੋ ਵੱਜ ਗਿਆ।
ਹਸਪਤਾਲ ਕਿੱਧਰ ਗਿਆ?
ਹਾਂ।
ਮੈਂ ਕਹਿੰਦਾ ਹੋਰ ਉਹਨੇ ਕਿੱਥੇ ਹੋਣਾ ਤੀ?
ਨੀ ਚਾਚੀ।
ਹਾਂ।
ਤੈਨੂੰ ਕੀ ਲੱਗਦਾ ਸਰਪੰਚ ਸੱਚੀ ਹਸਪਤਾਲ 'ਚ ਸੀਗਾ?
ਤੇ ਹੋਰ ਉਹਨੇ ਕਿੱਥੇ ਹੋਣਾ ਤੀ, ਹਸਪਤਾਲ ਚ ਹੀ ਤੀਗਾ।
ਨਹੀਂ ਅੜੀਏ।
ਹਾਂ।
ਹਸਪਤਾਲ 'ਚ ਨਹੀਂ, ਮੇਰਾ ਮਨ ਨਹੀਂ ਮੰਨਦਾ ਵੀ ਉਹ ਹਸਪਤਾਲ 'ਚ ਹੈ। ਉਹ ਜਦੋਂ ਵੀ ਕੋਈ ਕਾਂਡ ਕੱਢਦਾ ਨਾ, ਉਹ ਇਹੋ ਜਿਹੀ ਸਕੀਮ ਪਾ ਕੇ ਨਿਕਲਦਾ ਹੁੰਦਾ।
ਹੂੰ
ਹੁਣ ਤੂੰ ਆਪ ਸਿਆਣੀ ਆ, ਸ਼ਿੰਦਰ ਵੇਲੇ ਕਿੰਨੇ ਵਾਰੀ ਫਸਿਆਗਾ ਉਹ, ਤੇ ਇਹੋ ਜਿਹੇ ਬਹਾਨੇ ਢਾਨੇ ਲਾ ਦਿੰਦਾ ਹੁੰਦਾ ਸੀ ਪਹਿਲਾਂ ਵੀ।
ਹਾਂ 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 ਹਾਂ।
ਹੁਣ ਵੀ ਉਹ ਕੋਈ ਸਕੀਮ ਲਾਈ ਜਾਂਦਾ ਸਰਪੰਚਣੀ ਤੋਂ ਨਿਕਲਣ ਦਾ ਮਾਰਾ। ਪਰ ਮੇਰਾ ਦਿਲ ਨਹੀਂ ਕਹਿੰਦਾ ਵੀ ਉਹ ਹਸਪਤਾਲ 'ਚ ਸੀ, ਪੱਕਾ ਕਿਸੇ ਤੀਵੀਂ ਕੋਲੇ ਸੀਗਾ।
ਕੀ ਪਤਾ ਭਾਈ, ਰੱਬ ਨੂੰ ਪਤਾਗਾ ਜਾਂ ਉਹਨੂੰ ਪਤਾ ਜਾਂ ਰੱਬ ਨੂੰ ਪਤਾਗਾ।
ਬਾਕੀ ਇਹ ਤਾਂ ਗੱਲ ਹੈਗੀ ਐ, ਪਰ ਮੇਰਾ ਦਿਲ ਨਹੀਂ ਮੰਨਦਾ ਚਾਚੀ ਵੀ ਉਹ ਹਸਪਤਾਲ 'ਚ ਸੀਗਾ।
ਹਾਂ।
ਮੈਨੂੰ ਤਾਂ ਪੱਕਾ ਪਤਾ ਨਹੀਂ, ਉਹ ਤਾਂ ਕੁੱਤੇ ਮਰੇ ਤੋਂ ਨਾ ਜਾਵੇ ਕਿਸੇ ਦੇ, ਬੰਦਾ ਮਰੇ ਤੋਂ ਕਿੱਥੇ ਵਗ
ਕੀ ਹੋ ਗਿਆ?
ਘੱਟ।
ਐਕਸ਼ਨ।
ਇਹ ਤਾਂ ਗੱਲ ਹੈਗੀ ਚਾਚੀ, ਪਰ ਮੇਰਾ ਦਿਲ ਨਹੀਂ ਮੰਨਦਾ। ਪਰ ਇੱਕ ਗੱਲ ਹੈਗੀ ਆ, ਜੇ ਉਹ ਕਿਸੇ ਤੀਵੀਂ ਕੋਲੇ ਹੋਇਆ ਨਾ, ਪਤਾ ਤਾਂ ਲੱਗ ਹੀ ਜਾਣਾਗਾ।
ਹਾਂ।
ਤੈਨੂੰ ਪਤਾ ਯਾਰੀ ਤੇ ਚੋਰੀ ਕਿੱਥੇ ਛੁਪੀ ਰਹਿੰਦੀ ਆ, ਬਾਹਰ ਤਾਂ ਆਈ ਜਾਊਗਾ।
ਉਹ ਨੀ ਲੁਕੀ ਰਹਿੰਦੀ।
ਚੱਲ ਚੱਲਦੇ ਆ।
ਹਾਂ ਹਾਂ ਚੱਲ।
ਨਹੀਂ ਚੰਗਾ।
ਉਧਰ ਮੂੰਹ ਕਰੋ ਮੈਡਮ, ਆਂਟੀ ਇੱਧਰ ਆਓ। ਐਕਸ਼ਨ।
ਆਪਾਂ ਨੇ ਕੀ ਲੈਣਾਗਾ ਵੀ।
ਹਾਏ।
ਚੱਲ ਚੱਲ ਛੱਡ ਦੀਪੀ।
ਹੂੰ ਹਾਏ ਛੱਡ, ਹਾਏ ਚੱਲ ਛੱਡ ਦੀਪੀ, ਆਪਾਂ ਕੀ ਲੈਣਾ ਜਿਹੜਾ ਕਰੂ।
ਹਾਏ।
ਪੱਟੀ ਮੇਜ਼ ਹੀ ਕਰਤੀ ਮੂਡ ਦੀ।
ਜਦੋਂ ਇਹ ਆ ਕੇ ਬਹਿ ਗਈ, ਥੋੜੇ ਟਾਈਮ ਬਾਅਦ ਤੂੰ ਆ ਕੇ ਬਹਿ ਗਈ।
ਬਾਈ।
ਆ ਕੀ ਹੈ?
ਟਰੈਕਟਰ ਉਹ ਦੇਖੀ ਉਧਰ।
ਨਾ ਨਾ ਯਾਰ, ਇਹਨੂੰ ਪਰਾਂ ਕਰ ਦੇ ਨਾਲੇ ਫਰੇਮ ਚ।
ਕੀ ਆਖਦੇ ਦੀ ਫਰੇਮ ਲੈ ਕਢਾਊਗੀ ਕੀ ਆ।
ਤੇ ਬਾਈ ਓਏ, ਜੇ ਉਹ ਰੋਡ ਦਾ ਨਾ ਉਹ ਪੈਰ ਤੇ ਪੈਂਡਲ ਪੁੰਡਲ ਵੱਜਿਆ ਰੋੜਨ ਲੱਗੇ ਤੇ ਉਹ ਪੜਾ ਵੱਜਦਾ ਪੈਂਡਲ।
ਟਾਇਰ ਜਾ।
ਪੈਡਲ ਹੀ ਨਹੀਂ ਹੋਇਆ ਹੁੰਦਾ ਉਹ।
ਹਾਂ।
ਕੁਰਸੀ ਪਰੇ ਫਰੇਮ ਚੋਂ ਬਾਹਰ ਕਰਦੇ ਕੁਰਸੀ।
ਆ ਕੁਰਸੀ ਵੀ ਚੱਕ ਦੂੰ।
ਪਿੱਛੇ ਨੂੰ ਕਰ ਦੇ ਥੋੜੀ ਜਿਹੀ ਬਸ ਬਸ।
ਰੈਡੀ ਬਾਈ?
ਤੇ
ਬਾਈ ਅੰਦਰੋਂ ਆਵਾਜ਼ ਨਾ ਆਵੇ ਪਿੱਛੋਂ ਮੈਡਮ ਜੀ।
ਆ ਫੋਨਾਂ ਦੀ ਆਵਾਜ਼ ਘਟਾ ਲਓ।
ਲੈ ਦੱਸ, ਹੁਣ ਲੰਮੀਆਂ ਤਾਣੀ ਨਾ ਪੈ ਜਾਂਦਾ ਵਾ। ਗੱਲ ਸੁਣ ਮੇਰੀ, ਉਹ ਸਰਪੰਚਾ, ਦੇਖ ਤੂੰ ਤਾਂ ਚਲਿਆ ਗਿਆ, ਪਤਾ ਆ ਐਡਾ ਜਿਹੜਾ ਤੇਰਾ ਘਰ ਆ ਖਾਣ ਨੂੰ ਆਉਂਦਾ ਸੀ, ਜਮਾ ਜੀ ਨਹੀਂ ਲੱਗਿਆ।
ਹੂੰ। ਕਿਹਦਾ?
ਮੇਰਾ, ਹੋਰ ਕਿਹਦਾ?
ਅੱਛਾ, ਮੇਰੇ ਤਾਂ ਲੱਗ ਗਿਆ ਸੀ।
ਕਿ ਤੇਰਾ ਜੀ ਕਾਥੇ ਨੂੰ ਲੱਗ ਗਿਆ ਉੱਥੇ?
ਹੂੰ, ਜਨਾਨੀ ਨੂੰ ਦੇਖ ਕੇ। ਉਹ ਖੜ ਜਾ, ਉਹ ਖੜ ਜਾ।
ਦੇਖ ਦੇਖ।
ਕੀ ਹੋ ਗਿਆ?
ਕੁਛ ਨਹੀਂ।
ਆ ਕੀ ਹੈ ਯਾਰ?
ਗਾਣੇ
ਉਹ ਪੇਸ ਲਾ ਰੱਖੀ ਉਸਨੇ।
ਕਿਹਦੇ ਚੱਲੀ ਜਾਂਦਾ ਇਹ?
ਉਹ ਟਰੱਕ 'ਚ ਹੈ।
ਬਾਹਲੀ ਵੱਡੀ ਪੇਸ ਆ ਗਈ।
ਆ ਟਰੱਕ 'ਚ ਹੈ।
ਟਰੱਕ ਤੇ ਨਹੀਂ ਹੈਗਾ ਇਹ।
ਟਰੱਕ ਤੇ ਨਹੀਂ ਹੈਗਾ, ਟਰੈਕਟਰ ਤੇ ਆਉਂਦੇ ਕੋਲ ਉਹਦੇ ਆ, ਉਹ ਲੈ ਕੇ ਆਇਆਗਾ
ਸਵਰਾਜ ਤੇ ਆ।
ਕੌਣ?
ਹਰੀ ਗੁਰੀ।
ਨਾ,
ਟਰੈਕਟਰ ਲੰਘਿਆ ਉਹ ਲੈ ਕੇ।
ਉਹ ਤਾਂ ਹੋਰ ਸੀ ਕਿਸੇ ਦਾ ਟਰੈਕਟਰ।
ਬਸ ਹਟ ਗਏ।
ਚੱਲ ਹੁਣ ਚੱਲ, ਦੁਬਾਰੇ ਆ, ਦੁਬਾਰੇ ਆ।
ਉਹ ਤਾਂ ਲਾਉਂਦਾ
ਬੇਬੇ ਕਹੀ ਜਾਂਦੀ ਹੈ ਤੂੜੀ ਵਾਲਾ।
ਉਹ ਤਾਂ ਲੰਘ ਗਿਆ ਕਦੋਂ ਦਾ।
ਪਿੱਛੇ ਤੋਂ ਆਇਓ, ਕਹਾ ਮੈਨੂੰ ਚੁੰਗਣੀ ਫੜਾਤੀ।
ਉਹ ਮੈਂ ਆਪ ਪੀਣ ਲੱਗ ਗਿਆ, ਮੈਂ ਤੇ ਲੱਗੀ।
ਫੇਰ ਚੁੰਗਣੀ ਚੁੰਗਣੀ ਮੈਂ ਉਹਦੇ ਮੂੰਹ ਚ ਪਾਵਾਂ, ਉਹ ਬਾਹਰ ਕੱਢ ਦੇ ਕਰੇ।
ਵੇ ਤੂੰ ਤਾਂ ਤਮਾਸ਼ੇ ਲਾਉਂਦਾ ਆਇਆ ਉੱਥੇ।
ਚਲੋ।
ਸਹੀ ਹੈ ਨਾ?
ਬਾਪੇ।
ਹਾਂ, ਸਹੀ ਹੈ।
ਐਕਸ਼ਨ।
ਤੂੰ ਤਾਂ ਉੱਥੇ ਲੋਕਾਂ ਦੇ ਤੀਵੀਆਂ ਦੇ ਜਲੂਸ ਦੇਖਦਾ ਫਿਰਦਾ ਸੀ।
ਨਾ ਤੂੰ ਕੀ ਕਿਹਾ ਸੀ? ਆ ਕੋਈ ਗੱਲ ਬਣੀ ਇੱਥੋਂ?
ਇੱਥੋਂ।
ਇਹ ਕੋਈ ਇਹ ਕੋਈ ਗੱਲ ਬਣੀ?
ਐਕਸ਼ਨ।
ਮੈਂ ਤਾਂ ਉੱਥੇ ਤਲਾਕ।
ਤਲਾਕ ਨਹੀਂ, ਮਰਡਰ।
ਤਲਾਕ।
ਚੱਲ।
ਇਹ ਟਿਕਦੀ ਨਹੀਂ ਮਾਈ।
ਐਕਸ਼ਨ।
ਕੀ ਸੀ, ਕੀ ਸੀ ਉਹ, ਕੀ ਸੀ?
ਐਕਸ਼ਨ। ਇਹ ਕੋਈ ਗੱਲ ਬਣੀ?
ਹਾਂ।
ਐਕਸ਼ਨ।
ਇਹ ਕੋਈ ਗੱਲ ਬਣੀ? ਮੈਂ ਤਾਂ ਕਤਲ ਦੇ ਕੇਸ 'ਚ ਫਿਰਦਾ ਸੀ। ਹੈਂ, ਉੱਥੇ ਬੈਠਾ ਕਲੋਜ਼ ਆ।
ਉੱਥੇ ਬੈਠਾ ਰਹਿ। ਹਾਂ ਹਾਂ। ਐਕਸ਼ਨ।
ਹਾਂ, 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 ਚੱਲ ਚੱਲ।
ਦੁਬਾਰਾ।
ਐਕਸ਼ਨ।
ਇਹ ਕੋਈ ਗੱਲ ਬਣੀ? ਮੈਂ ਤਾਂ ਕਤਲ ਦੇ ਕੇਸ 'ਚ ਫਿਰਦਾ ਸੀ, ਤੂੰ ਵਿੱਚ ਹੋਰ ਹੀ ਛੱਡੀ ਜਾਂਦੀ ਆਪਦੀ।
ਜੇ ਕਤਲ ਦੇ ਕੇਸ 'ਚ ਫਿਰਦਾ ਸੀ ਨਾ, ਤਾਂ ਉੱਥੇ ਲੋਕਾਂ ਦੀਆਂ ਡੈੱਡ ਬੋਡੀਆਂ ਦੇਖ ਆ, ਲੋਕਾਂ ਦੇ ਤੀਵੀਆਂ ਦੇ ਜਵਾਕ ਨਾ ਖੜਾਉਂਦਾ ਫਿਰ।
ਉਹ ਮੈਂ ਕਾਹਨੂੰ ਖੜਾਉਂਦਾ ਸੀ, ਤਾਂ ਕੋਈ ਬੁੜੀ ਜਿਹੀ ਆ ਕੇ ਜਵਾਕ ਫੜਾ ਗਈ ਮੈਨੂੰ।
ਕਦੇ ਤੈਨੂੰ ਹਸਾਉਂਦੇ ਸੀ, ਕਦੇ ਖੜਾਉਂਦੇ ਸੀ, ਫਿਰ ਹੋਰ ਤੂੰ ਕੀ ਕੀਤਾ ਫਿਰ?
ਫਿਰ ਮੈਂ ਕੀ, ਮੈਂ ਹੱਥ 'ਚ ਫੜ ਲਿਆ, ਉਹ ਮੈਥੋਂ ਚੱਕਿਆ ਨਾ ਜਾਵੇ।
ਕਿਉਂ, ਚੱਕਣ ਨੂੰ ਕੀ ਸੀਗਾ? ਭੋਰਾ ਕੁ ਤਾਂ ਜਵਾਕ ਹੁੰਦਾ।
ਤਾਂ ਹੀ ਤਾਂ ਹੀ ਨਹੀਂ ਚੱਕਿਆ ਗਿਆ। ਉਹ ਗਾਹਾਂ ਉੱਤੋਂ ਚੁੰਗਣੀ ਫੜਾਤੀ, ਮੈਂ ਮੂੰਹ 'ਚ ਪਾ ਲਿਆ।
ਹਾਂ, ਫਿਰ
ਆਹ ਕੀ ਕਰੀ ਜਾਂਦਾ ਯਾਰ ਤੂੰ?
ਤੇ ਸਹੀ ਆ।
ਕੁਰਸੀ ਬਰਾ ਕਰਤੀ।
ਡਿੱਗਿਆ ਤਾਂ ਨਹੀਂ?
ਮੈਨੂੰ ਪਤਾ ਸੀ ਉਹਨਾਂ ਕਰੀ ਜਾਂਦਾ ਹੈ।
ਚੱਲ।
ਐਕਸ਼ਨ ਜੀ।
ਕੀ ਸੀ ਬਈ?
ਆ ਕੋਈ ਗੱਲ ਬਣੀ, ਐਕਸ਼ਨ।
ਆ ਕੋਈ ਗੱਲ ਬਣੀ? ਮੈਂ ਕਤਲ ਦੇ ਕੇਸ 'ਚ ਫਿਰਦਾ, ਤੂੰ ਹੋਰ ਹੀ ਮਰੀ ਜਾਂਦੀ ਆਪਦੀਆਂ।
ਤੇ ਕਤਲ ਦੇ ਕੇਸ 'ਚ ਉੱਥੇ ਡੈੱਡ ਬੋਡੀਆਂ ਦੇਖ ਆ, ਲੋਕਾਂ ਦੀਆਂ ਤੀਵੀਆਂ ਦੇ ਜਵਾਕ ਨਾ ਖੜਾਉਂਦਾ ਫਿਰ।
ਉਹ ਮੈਂ ਕਿਹੜਾ ਖੜਿਆ ਹੁੰਦਾ ਸੀ, ਉਹ ਤਾਂ ਬੁੜੀ ਜੀ ਫੜਾ ਗਈ ਮੈਨੂੰ ਇੱਕ ਜਵਾਕ।
ਧੱਕੇ ਨਾ ਫੜਾ ਗਈ ਤੈਨੂੰ?
ਧੱਕੇ ਨਹੀਂ ਫੜਾ, ਕਹਿੰਦੀ ਫੜੀ ਫੜੀ ਬਈ। ਹਾਂ,
ਅੱਛਾ, ਉੱਥੇ ਲੋਕਾਂ ਦੀਆਂ ਤੀਵੀਆਂ ਜਵਾਕ ਵੰਡਦੀਆਂ ਫਿਰਦੀਆਂ ਸੀ, ਧੱਕੇ ਨਾਲ ਤੈਨੂੰ ਫੜਾ ਗਈ, ਫੜੀ ਫੜੀ ਫੜੀ।
ਉਹ ਕਹਿੰਦੀ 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 ਫੜੀ ਫੜੀ ਮੈਂ ਪਾਣੀ ਲਿਆਉਣਾ, ਕਹਿੰਦੀ ਸ- ਮੈਂ ਕਿਹਾ ਸਰਪੰਚ ਆ ਮੈਂ।
ਅੱਛਾ,
ਉਹ ਗਾਂ ਉੱਥੇ ਜਵਾਕ ਚੱਕਣਾ ਨਾ ਆਵੇ।
ਕਿਉਂ ਚੱਕਣ ਨੂੰ ਉਹਨੂੰ ਕੀ ਹੋਇਆ ਸੀ? ਇੰਨਾ ਕੁ ਤਾਂ ਬਲੂਰ ਹੁੰਦਾ।
ਉਹ ਤਾਂ ਹੀ ਨਹੀਂ ਚੱਕਣਾ ਆਇਆ, ਉੱਤੋਂ ਰਹਿੰਦੀ ਖੁੰਦੀ ਚੁੰਗਣੀ ਫੜਾ ਗਈ।
ਹਾਂ, ਯਾਰ ਦੰਦ ਕੱਢ ਲੈਂਦਾ ਚੁੰਗਣੀ ਦੇ ਨਾਲ ਨੂੰ।
ਦੰਦ ਕੱਢ ਲੈਂਦਾ।
ਨਾ ਰਾਤ ਤੂੰ ਝਾੜੂ ਲੈ ਲੈ ਪੈਂਦਾ ਸਾਨੂੰ ਮਾਰਦੀ ਨਹੀਂ।
ਬਾਈ ਦਾ ਮੂਡ ਨਹੀਂ ਹੈਗਾ ਹਜੇ।
ਥੱਕਿਆ ਪਿਆ ਯਾਰ ਮੈਂ, ਥੱਕਿਆ ਪਿਆ ਮੈਂ
ਇੱਕ ਆ ਮੂੰਹ ਮੂੰਹ ਉਤਰਿਆ ਪਿਆ, ਦੇਖੀ
ਪੰਜ ਵੱਜਣ ਵਾਲੇ ਆ।
ਚੱਲ ਓਏ।
ਮੂੰਹ ਉਤਰਿਆ, ਮੂੰਹ ਉਤਰਿਆ ਪਿਆ।
ਕਿਹਦਾ ਨਾ ਥੱਕਿਆ ਪਿਆ।
ਪਤਾ ਮੈਨੂੰ।
ਹਾਂ ਫਿਰ
ਰਾਤ ਦੋ ਵਜੇ ਆਪਾਂ ਸੁੱਤਿਆਂ ਦੇ।
ਦੋ ਵਜੇ, ਹਾਂ ਤਾਂ ਹੀ ਹੁੰਦਾ ਆ ਵੀ ਆਈ ਹੋਇਆ ਮੈਂ ਦੇਖ ਤੇਰਾ ਇੱਧਰ ਦੇ ਕੁਰਸੀ ਲੈਂਦਾ
ਚੱਲ
ਮੈਨੂੰ ਕੀ
ਸਾਰਾ
ਆ ਇੱਥੇ ਚੁੰਗਣੇ ਫੜਾ ਦੇ ਇੱਥੇ ਚ,
ਹੈ?
ਸਾਰਾ ਕੁਰਸੀ ਦਾ ਲੈਂਦਾ ਹੁਣ।
ਚੁੰਗਣੀ
ਇੱਥੇ ਚੁੰਗਣੀ।
ਨਹੀਂ ਨਹੀਂ, ਸ਼ੁਰੂ ਤੋਂ ਕਰ ਲਾ।
ਫੜਾ ਤੂੰ, ਹਾਂ।
ਚੱਲ।
ਸਵਾਦ ਲੈ।
ਉਧਰ ਮੂੰਹ ਕਰੋ, ਐਕਸ਼ਨ।
ਕੀ ਸੀ ਕੀ ਸੀ?
ਆ ਕੋਈ ਗੱਲ ਬਣੀ, ਐਕਸ਼ਨ।
ਆ ਕੋਈ ਗੱਲ ਬਣੀ? ਮੈਂ ਕਤਲ ਦੇ ਕੇਸ 'ਚ ਫਿਰਦਾ, ਤੂੰ ਹੋਰ ਹੀ ਆਪਦੀਆਂ ਛੱਡੀ ਜਾਂਦੀ ਆ।
ਬੇ ਜੇ ਕਤਲ ਦੇ ਕੇਸ 'ਚ ਗਿਆ ਸੀ ਤਾਂ ਉੱਥੇ ਲੋਕਾਂ ਦੀਆਂ ਡੈੱਡ ਬੋਡੀਆਂ ਦੇਖਣੀਆਂ ਸੀ, ਆ ਤੀਵੀਆਂ ਦੇ ਨਾਲ ਜਵਾਕ ਨਹੀਂ ਸੀ ਖੜਾਉਣੇ।
ਉਹ ਮੈਂ ਕਿਹੜਾ ਖੜਿਆ ਹੁੰਦਾ ਸੀ, ਉਹਦਾ ਜਾਂਦੀ ਹੋਈ ਬੁੜੀ ਜੀ ਕਹਿੰਦੀ ਫੜੀ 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 ਭਾਈ ਫੜੀ। ਮੈਂ ਕਿਹਾ ਮੈਂ ਸਰਪੰਚ ਆ।
ਅੱਛਾ, ਧੱਕੇ ਨਾਲ ਜਵਾਕ ਵੰਡਦੀਆਂ ਫਿਰਦੀਆਂ, ਤੈਨੂੰ ਫੜਾ ਗਈ ਹੈ।
ਉਹ ਕਹਿੰਦੀ ਮੈਂ ਹੁਣੇ ਆਈ। ਮੈਂ ਕਿਹਾ ਚੱਲ ਭਾਈ ਫੜਾ ਦੇ।
ਹਾਂ।
ਉਹ ਫਿਰ ਮੈਨੂੰ ਚੱਕਣਾ ਨਾ ਆਵੇ।
ਅੱਛਾ, ਚੱਕਣ ਨੂੰ ਬਹੁਤ ਵੱਡਾ ਸੀ ਨਾ ਵੀ ਚੱਕਣਾ ਨਹੀਂ ਇੰਨਾ ਕੁ ਨਿਆਣਾ ਹੁੰਦਾ।
ਪਤਾ ਹੀ ਨਹੀਂ ਚੱਕਣਾ ਗਿਆ, ਰਹਿੰਦੀ ਹੁੰਦੀ ਉਹ ਤੂੰ ਚੁੰਗਣੀ ਫੜਾ ਦੇ।
ਹਾਂ, ਤੇ ਮੂੰਹ ਰੋਣ ਤੇ ਮੈਂ ਪਾਉਣੀ ਹੀ ਸੀ, ਇਹ ਮੈਂ ਥੋਪੜਾ ਮਾਰਨਾ ਤੇਰੇ
ਕਹਿੰਦੀ ਜਦੋਂ ਰੋਵੇ ਉਦੋਂ ਮੂੰਹ 'ਚ ਪਾ ਦੇ।
ਕੀ
ਚੌਂਕੜ ਦੇ ਨਾਲ ਹੱਸ ਕਾਹਦੇ ਪੈਣਾ ਤੂੰ? ਇਹਦੇ ਦਿਮਾਗ 'ਚ ਕੋਈ ਗੱਲ ਚੱਲਦੀ ਪਈ ਰਾਜੂ? ਅੱਜ ਕੋਈ ਗੱਲ ਚੱਲਦੀ ਦਿਮਾਗ 'ਚ ਹੈਂ? ਨਹੀਂ ਚੱਲਦੀ ਹੋਣੀ ਹੈ ਨਾ।
ਓਏ ਆਦਾ ਨਾ ਆਏ ਕਹਿੰਦੀ, ਓਏ ਓਏ ਆਏ ਗਈ, ਉਹ ਚੁੰਗਣੀ ਫੜਾ ਕੇ ਕਹਿੰਦੀ ਇਹਨੂੰ ਸਾਰਾ ਦੁੱਧ ਪਿਆ ਦੀ, ਉਹਨੇ ਪੀਤਾ ਨਹੀਂ, ਮੈਂ ਹੀ ਪੀ ਗਿਆ।
ਹਾਂ ਰਾਜੂ ਐ ਕਹਿੰਦਾ ਉਹਦੇ ਮੂੰਹ ਚ ਪਾਉਂਦੇ ਪਾਉਂਦੇ ਮੈਂ ਆਪਦੇ ਮੂੰਹ ਚ।
ਹਾਂ, ਹੀ ਕਹਿੰਦੀ ਆਹੋ, ਕਿਉਂ ਕਹਿੰਦੀ ਦੁੱਧ ਪਿਲਾ ਦੀ।
ਹਾਂ, ਇਹਦਾ ਫਿਰ ਉਹਦਾ ਜਵਲੀਆਂ ਹੋ ਗਈਆਂ ਜਮਾ।
ਇਹ ਜਾਲੀ ਹੋ ਗਿਆ ਯਾਰ, ਇਹ ਜਾਲੀ।
ਚੱਲ ਚੱਲ।
ਚੱਲ ਚੁੰਗਣੀ ਪਾ ਦੀ, ਕਿ ਉਹ ਮੇਰੇ ਸਾਲੇ ਦਾ ਚੁੰਗਣੀ ਚੁੰਗੇ ਨਾ, ਵੀ ਦੁੱਧ ਪਿਲਾਇਆ ਕਰਾਂ ਬਾਹਰ ਕੱਢ ਦਿਆ ਕਰੇ।
ਨਾ ਮੈਂ ਨਾ ਮੈਂ ਕਦੋਂ ਉਹ ਜਦੋਂ ਚੁੰਗਣੀ ਉਹ ਭਾਈ ਦੁੱਧ ਪੀਵੇ ਨਾ, ਤੇ ਉੱਤੋਂ ਉਹ ਜਿਹੜੀ ਚੁੰਗਣੀ ਸੀ ਉਹ ਸੀਗੀ ਕੱਚ ਦੀ, ਉਹ ਥੱਲੇ ਡਿੱਗ ਗਈ।
ਹਾਂ ਹਾਂ, ਕਿ ਮੈਂ ਕਦੇ ਐਂ ਕਰਾਂ ਕਦੇ ਐਂ ਕਰਾਂ, ਮੈਂ ਤਾਂ ਫੁੱਟ ਗਈ।
ਉਹ ਉਹ ਫੁੱਟ ਗਈ ਤੇ ਨਾ ਤਾਂ ਮੈਂ ਜਵਾਕ ਨੂੰ ਥੱਲੇ ਸਿੱਟਾਂ ਨਾ ਚੁੰਗਣੀ ਨੂੰ ਚੱਕਾਂ।
ਹਾਂ ਹਾਂ,
ਬਸ ਇੰਨੇ 'ਚ ਹੀ ਮੇਰੇ ਦੋ ਤਿੰਨ ਦਿਨ ਲੱਗ ਗਏ।
ਕਿਆ ਦੇ ਚੁੱਪ ਫੁੱਦੂ ਬਣਾ ਗਿਆ ਲੋਕਾਂ ਨੂੰ, ਲੋਕਾਂ ਨੂੰ ਫੁੱਦੂ ਬਣਾਉਣ ਵਾਲੀ ਗੱਲ ਐ। ਕਹਿੰਦਾ ਚੁੰਗਣੀ ਡਿੱਗੀ ਸੀ, ਜਵਾਕ ਚੱਕਾਂ ਜਾਵਣ ਨਾ, ਅਗਲਾ ਜਵਾਕ ਲੈਣਾ ਨਾ ਚੁੰਗਣੀ ਚੱਕੀ, ਤਿੰਨ ਦਿਨ ਜਵਾਕ ਭੁੱਖਾ ਮਾਰਤਾ।
ਚੱਲ ਚੱਲ ਲਾ ਲੈ।
ਓਏ
ਜਵਾਕ ਰੋਵੇ ਨਹੀਂ, ਜਵਾਕ ਰੋਵੇ, ਮੈਨੇ ਉੱਪਰ ਜਾ ਕੇ ਮੂੰਹ ਚ ਦੇ ਦਿੱਤਾ, ਦੁੱਧ ਤਾਂ ਡੁੱਲੀ ਗਿਆ ਸੀ।
ਓਏ ਕਿੱਡਾ
ਉਹ ਮੇਰੇ ਕੰਨ 'ਚ ਵੱਜਿਆ ਉੱਥੇ, ਮੈंने ਮੈਂ ਫਿਰ ਪੱਟੀ ਜੀ ਕਰਾਈ ਰੱਖੀ ਤਾਂ ਦੋ ਦਿਨ ਲੱਗ ਗਏ।
ਜਮਾਈ ਜਮਾਈ ਜਮਾਈ
ਚੱਲ
ਬਾਕੀ ਕਰ ਦੋ ਵੱਡੀ ਗਈ।
ਹੋਰ ਬਣਾ ਕੁਛ।
ਚੱਲ ਚੱਲ ਬਣ ਗਿਆ, ਚੱਲ।
ਰੈਡੀ, ਐਕਸ਼ਨ।
ਆ ਕੋਈ ਗੱਲ ਬਣੀ? ਮੈਂ ਕਤਲ ਦੇ ਕੇਸ 'ਚ ਫਿਰਦਾ, ਆਪ ਹੋਰ ਹੀ ਛੱਡੀ ਜਾਂਦੀ ਆ ਤੂੰ।
ਬੇ ਹੋਰ ਛੱਡਣ ਨੂੰ ਮੈਂ ਕੀ ਕਹਿੰਨੀ ਆ ਤੈਨੂੰ? ਕਤਲ ਦੇ ਕੇਸ 'ਚ ਉੱਥੇ ਸੀ ਤੂੰ ਤਾਂ ਲੋਕਾਂ ਦੀਆਂ ਡੈੱਡ ਬਾਡੀਆਂ ਦੇਖਣੀਆਂ ਸੀ, ਆ ਨਿਆਣੇ ਨਹੀਂ ਸੀ ਖਿਡਾਉਣੇ ਲੋਕਾਂ ਦੇ।
ਉਹ ਮੈਂ ਇੱਕ ਨਹੀਂ, ਤੂੰ ਤਾਂ ਪਹਿਲਾਂ ਹੀ ਕਹੇਗੀ।
ਨਹੀਂ ਸਹੀ ਹੈ ਵੀਰੇ।
ਪਹਿਲਾਂ ਨਹੀਂ ਕਹੇਗੀ।
ਹੋਰ ਉਹਨੇ ਤਾਂ ਕੁਛ ਕਹੀ।
ਕਿਉਂ ਪਹਿਲਾਂ ਕਿਉਂ ਸਹੀ? ਭਾਵੇਂ ਰਿਪੀਟ ਚੈੱਕ ਕਰ ਲਾ। ਉੱਥੇ ਹੀ ਕਿਹਾ ਮੈਂ ਵੀ ਤੂੰ ਲੋਕਾਂ ਦੀ ਮੇਰੇ ਜਵਾਕ ਨੂੰ ਸੀ, ਕਹਿੰਦਾ ਧੱਕੇ ਨਾਲ ਫੜਾ ਗਈ ਮੈਨੂੰ।
ਕੀ ਚੈਨਲ ਦੀ ਦਿੱਕਤ ਪਈ? ਚੱਲ।
ਐਕਸ਼ਨ।
ਤੈਨੂੰ ਕਾਹਦੀ ਪਈ ਆ?
ਆ ਕੋਈ ਗੱਲ ਬਣੀ? ਐਕਸ਼ਨ।
ਆ ਕੋਈ ਗੱਲ ਬਣੀ? ਮੈਂ ਕਤਲ ਦੇ ਕੇਸ 'ਚ ਫਿਰਦਾ, ਤੂੰ ਆਪਦੀਆਂ ਹੀ ਛੱਡੀ ਜਾਂਦੀ ਆ।
ਬੇ ਜੇ ਕਤਲ ਦੇ ਕੇਸ 'ਚ ਗਿਆ ਸੀ ਤਾਂ ਉੱਥੇ ਲੋਕਾਂ ਦੀ ਡੈੱਡ ਬਾਡੀਆਂ ਦੇਖਣੀਆਂ ਸੀ, ਲੋਕਾਂ ਦੀਆਂ ਤੀਵੀਆਂ ਦੇ ਜਵਾਕ ਨਹੀਂ ਸੀ ਖਿਡਾਉਣੇ।
ਉਹ ਮੈਂ ਕਿਹੜਾ ਖੜਿਆ ਹੁੰਦਾ ਸੀ? ਉਹਦਾ ਇੱਕ ਬੁੜੀ ਜਿਹੀ ਧੱਕੇ ਨਾਲ ਮੈਨੂੰ ਜਵਾਕ ਆ ਜਵਾਕ ਆਉਂਦਾ ਨਹੀਂ ਬਾਬੇ।
ਬਾਈ ਆਉਂਦਾ ਆਈ ਆ।
ਦੇਖ ਪਿਛਲਾ।
ਐਕਸ਼ਨ।
ਹੋਰ ਹੀ ਮਰੀ ਜਾਂਦੀ ਆ ਆਪਦੀਆਂ। ਮੈਂ ਕਤਲ ਦੇ ਕੇਸ 'ਚ
ਆ ਕੋਈ ਗੱਲ ਬਣੀ? ਐਕਸ਼ਨ।
ਆ ਕੋਈ ਗੱਲ ਬਣੀ? ਮੈਂ ਕਤਲ ਦੇ ਕੇਸ 'ਚ ਫਿਰਦਾ, ਆਪ ਹੋਰ ਹੀ ਛੱਡੀ ਜਾਂਦੀ ਆ ਤੂੰ।
ਬੇ ਜੇ ਤੂੰ ਕਤਲ ਦੇ ਕੇਸ 'ਚ ਗਿਆ ਸੀ ਨਾ ਉੱਥੇ ਤਾਂ ਲੋਕਾਂ ਨੇ ਡੈੱਡ ਬਾਡੀਆਂ ਫਿਰ, ਸੌਰੀ, ਦੁਬਾਰਾ।
ਐਕਸ਼ਨ।
ਹੋਰ ਹੀ ਮਰੀ ਜਾਂਦੀ ਆ ਤੂੰ।
ਆ ਕੋਈ ਗੱਲ ਬਣੀ? ਐਕਸ਼ਨ।
ਆ ਕੋਈ ਗੱਲ ਬਣੀ? ਮੈਂ ਕਤਲ ਦੇ ਕੇਸ 'ਚ ਤੁਰਿਆ ਫਿਰਦਾ, ਤੂੰ ਆਪਦੀਆਂ ਹੋਰ ਹੀ ਛੱਡੀ ਜਾਂਦੀ ਆ।
ਬੇ ਜੇ ਕਤਲ ਦੇ ਕੇਸ 'ਚ ਗਿਆ ਸੀ ਤਾਂ ਲੋਕਾਂ ਦੀਆਂ ਡੈੱਡ ਬਾਡੀਆਂ ਦੇਖਣੀਆਂ ਸੀ, ਆ ਜਵਾਕ ਨਹੀਂ ਸੀ ਫੜ ਫੜ ਕੇ ਖਿਡਾਉਣੇ ਉਹਨਾਂ ਤੋਂ।
ਉਹ ਮੈਂ ਤੈਨੂੰ ਦੱਸੀ ਦਾ ਨਾ, ਮੈਂ ਕਿਹੜਾ ਖੜੇ ਹੁੰਦਾ ਸੀ? ਉਹ ਤਾਂ ਬੁੜੀ ਜੀ ਧੱਕੇ ਨਾਲ ਫੜਾ ਗਈ, ਕਹਿੰਦੀ ਆ ਫੜੀ ਫੜੀ ਭਾਈ। ਉਹ ਮੈਂ ਕਿਹਾ ਭਾਈ ਨਹੀਂ, ਮੈਂ ਸਰਪੰਚ ਆ।
ਅੱਛਾ, ਉਹ ਤੈਨੂੰ ਧੱਕੇ ਨਾਲ ਜਵਾਕ ਫੜਾ ਗਈ ਕਿ ਜਵਾਕ ਸਾਂਭ ਲੈ ਮੇਰਾ ਹੈ ਤੂੰ।
ਧੱਕੇ ਨਹੀਂ ਫੜਾ, ਕਹਿੰਦੀ ਬਸ ਮੈਂ ਹੁਣੇ ਆਈ ਹੁਣੇ ਆਈ। ਮੈਂ ਕਿਹਾ ਚੱਲ ਠੀਕ ਆ। ਉੱਤੋਂ ਚੁੰਗਣੀ ਫੜਾ ਗਈ।
ਹਾਂ,
ਕਹਿੰਦੀ ਇਹਨੂੰ ਅਹ, ਚੁੰਗਣੀ ਦੇਈ ਚੱਲ, ਜੇ ਰੋਣ ਲੱਗਿਆ ਫੇਰ ਮੂੰਹ 'ਚ ਪਾ ਦੀ।
ਤੇ ਆਹੋ ਫਿਰ ਤਾਂ ਹੀ ਫੜਾ ਗਈ ਸੀ ਵੀ ਜੇ ਰੋਊਗਾ ਤਾਂ ਫੜਾ ਦੀ, ਪਿਲਾ ਦੀ ਦੁੱਧ ਉਹਨੂੰ।
ਉਹ ਪ੍ਰਾਹੁਣਾ ਪੀਂਦੇ ਹੀ ਨਹੀਂ ਸੀ।
ਕਿਉਂ?
ਪਤਾ ਨਹੀਂ ਕੀ ਹੋਇਆ ਸੀ ਮੇਰੇ ਸਾਲੇ ਨੂੰ। ਚੱਪਲ ਚੱਪਲ ਹੁਣ ਰਾਤ ਝਾੜੂ ਚੱਕ ਲੈ ਆਪਣੇ ਬੰਦੀ ਆ ਬਾਈ ਤੂੰ
ਆ ਕਾ ਹੋ ਗਿਆ ਇਹਦਾ।
ਦੁੱਗਣੀ ਬਣਾ ਦੀ, ਉਹ ਫੇਰ ਮੂੰਹ ਚ ਪਾ ਦੀ, ਆ ਕੀ ਅੜ ਗਿਆ।
ਇਹ ਤਾਂ ਅੰਗਾ ਆਇਆ ਫਿਰਦਾ ਹੈ।
ਕੱਢੀ ਸਾਥ ਕੱਢੀਆਂ।
ਆਪੇ ਬਥੇਰੀਆਂ ਤੇਰੇ ਪਿੱਛੇ ਲੱਗ ਪੈਂਦੀਆਂ ਨੇ ਜਿਨ੍ਹਾਂ ਨੂੰ ਮੁੱਠੀ 'ਚ ਦੇ ਆਉਣਾ, ਲੈ ਪੰਜ ਸੌ ਦੇ ਸੂਟ ਲੈ ਲਈ ਚੰਗਾ। ਆ ਦੀਪੀ ਆਈ ਸੀ, ਰੋ ਵੇਖ ਕੇ ਮੈਨੂੰ ਤੇ ਸੂਟ ਵੀ ਉਹ ਨਹੀਂ ਲੈ ਕੇ ਦਿੱਤਾ ਸੀ।
ਕੌਣ ਕਹਿੰਦੀ ਸੀ?
ਦੀਪੀ।
ਅਈ ਆਹ ਪੁਆਇੰਟ ਫੜ ਲਾ। ਮਤਲਬ ਮੈਨੂੰ ਐਂ ਦੱਸ ਵੀ ਆਹ ਸੂਟ ਜਾਂ ਕਿਹਨੂੰ ਲੈ ਕੇ ਦਿੱਤਾ ਸੀ?
ਕੌਣ ਆਈ ਸੀ ਐ ਕਹਿੰਦੀ ਨਾ, ਇੱਥੋਂ ਚੱਕ ਲਓ। ਐਕਸ਼ਨ।
ਆ ਲੋਕਾਂ ਦੇ ਤੀਵੀਆਂ ਜਿਨ੍ਹਾਂ ਨੂੰ ਮੁੱਠੀ 'ਚ ਦੇ ਆਉਣਾ ਪੈਸੇ ਵੀ ਸੂਟ ਲੈ ਲਈ।
ਨਾ ਮੈਂ ਕਿਹਨੂੰ ਫੜਾਤੇ?
ਦੱਸਾਂ ਫਿਰ ਕਿਹਨੂੰ ਫੜਾਏ ਸੀ?
ਦੱਸ।
ਦੀਪੀ ਨੂੰ। ਕਿੰਨੇ ਪੈਸੇ ਫੜਾਏ ਸੀ ਦੱਸੀ ਮੈਨੂੰ, ਕਿੰਨੇ ਫੜਾ ਕੇ ਆਇਆ?
ਕਾ
ਕੱਟ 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 ਕੱਟ।
ਦੱਸਾਂ ਫਿਰ?
ਹਾਂ ਦੱਸ।
ਦੀਪੀ।
ਕੀ ਦੀਪੀ?
ਦੀਪੀ ਆਈ ਸੀ ਇੱਥੇ, ਅਫਸੋ- ਅਫਸੋਸ ਕਰਨ ਆਈ ਸੀ ਮੇਰੇ ਕੋਲ ਵੀ ਸਰਪੰਚ ਮਰ ਗਿਆ।
ਕਾਹਦਾ?
ਆਖੇ ਪਾ ਕੇ ਆਈ ਚਿੱਟਾ ਸੂਟ, ਲਾਲ ਚੁੰਨੀ ਲਈ ਹੋਈ। ਆਖੇ ਮੈਂ ਤਾਂ ਸੂਟ ਵੀ ਉਹਦੀ ਪਸੰਦ ਦਾ ਪਾ ਕੇ ਆਈ ਆ, ਮੇਰੇ ਤਾਂ ਚੰਦਰਾ ਦਿਲ ਚੋਂ ਜਾਂਦਾ ਹੀ ਨਹੀਂ। ਕਿੰਨੀਆਂ ਕਦੀਮਾਂ ਦੇ ਦਿਲਾਂ 'ਚ ਬੈਠਾ ਤੂੰ।
ਗਲਤ ਹੈ, ਸੂਟ ਤੇ ਗਰਾਰੀ ਅੜੀ ਹੈ ਇਹ। ਤੂੰ ਕਹਿੰਦਾ ਵੀ ਸੂਟ ਉਹਨੂੰ ਕਿਹਨੂੰ ਕਿਹਨੂੰ ਭੰਗੜਾ ਪਾਊਂ ਮੈਂ।
ਦੇਖ ਲੂੰ ਜਿਹੜਾ ਤੇ ਭੰਗੜਾ ਪਾਊਗਾ।
ਕੁੜੀ ਮੂਹਰੇ ਵੀ ਨਹੀਂ ਬੋਲਣੋਂ ਹਟਦਾ।
ਅੱਛਾ, ਇਹ ਕਦੋਂ ਆਈ ਸੀ?
ਇਹ ਉਦੋਂ ਹੀ ਆਈ ਸੀ ਜਦੋਂ ਇਹਨੂੰ ਪਤਾ ਲੱਗਿਆ ਵੀ ਸਹੁਰਾ ਸਾਹਿਬ ਉੱਡ ਗਏ ਤਾਹਾਂ ਨੂੰ।
ਕੱਟ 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 ਹੋਈ।
ਹੁਣੇ ਸੱਚੀ ਸਤਿ ਸ੍ਰੀ ਅਕਾਲ ਬੁਲਾਈ ਨਹੀਂ ਹੁਣੇ।
ਕਿਹਨੇ? ਨਾ, ਇਹ ਤਾਂ ਮਿਲ ਗਈ।
ਜੇ ਸੱਚੀ ਥੋੜੀ ਤੂੰ ਨੋ ਆਉਂਦੀ ਉਹੀ ਸੰਗੀ ਜਾਂਦੀ ਆ।
ਓਏ ਨਹੀਂ ਨਹੀਂ, ਮਿਲ ਗਈ ਤਾਂ ਗਈ ਹੈ, ਮਿਲ ਤਾਂ ਗਈ ਹੈ, ਮਿਲ ਗਈ ਹੈ, ਮੈਨੂੰ ਮਿਲ ਗਈ। ਲੈ ਉਹਨਾਂ ਲਿਆ।
ਮੈਡਮ ਚੁੰਨੀ ਸੈੱਟ ਕਰੀ ਜਾਂਦੇ ਸੀ।
ਬਹਿੰਦੀ ਵੀ ਹੈ ਇਹ।
ਹਾਂ, ਉਦੋਂ ਪਹਿਲਾਂ ਹੀ ਕੱਟ, ਉਹ ਕੱਟ ਲਾ ਲਾਂਗੇ ਆਪਾਂ ਬੈਠਣ ਤੋਂ।
ਬਹਿੰਦੇ ਹੋ ਤੁਸੀਂ? ਠੀਕ ਆ।
ਨੇੜੇ ਹੋ। ਐਕਸ਼ਨ।
ਸ਼ਰਮ ਨਹੀਂ ਆਉਂਦੀ, ਕੁੜੀ ਸਾਹਮਣੇ ਵੀ ਬੋਲੀ ਜਾਂਦਾ।
ਬੁੱਧੀ ਨਹੀਂ ਯਾਰ ਉਹ।
ਨਾਲੇ ਪੁੱਤ ਮੇਰੀ ਗੱਲ ਸੁਣ,
ਤੂੰ ਉਹਨੂੰ ਸਹੀ ਨਹੀਂ ਸਮਝਾ ਰਿਹਾ।
ਇਹਨੂੰ ਲਾਂਬੂ ਕਿਹਨੇ ਲਾਉਣਾ ਸੀ? ਲੱਗੀ ਠੀਕ ਹੈ ਦੀ ਜਾ ਨੀ ਤੂੰ ਵੀ ਸਿੱਧਰੀ।
ਮੈਨੂੰ ਦੱਸੋ ਤਾਂ ਸਹੀ ਕੀ ਬੋਲ
ਰਾਜੂ ਮੈਂ ਕਿਹਾ ਜੇ ਸੱਚੀ ਮਾਰ ਜਾਂਦਾ ਇਹਨੂੰ ਲਾਂਬੂ ਕਿਹਨੇ ਲਾਉਣਾ ਸੀ? ਕਹਿੰਦੀ ਠੀਕ ਹੈ।
ਬੈਠ ਬੈਠ, ਸੀਨ ਕਰਾ ਉਹਦਾ, ਸੀਨ ਕਰਾ।
ਮੈਨੂੰ ਦੱਸੋ ਤਾਂ ਸਹੀ ਬੋਲਣਾ ਕੀ ਹੈ।
ਦੇਖਾਂ।
ਐਕਸ਼ਨ।
ਨਹੀਂ ਮੈਨੂੰ ਤਾਂ ਇਹ ਮਰੇ ਹੀ ਚੰਗਾ।
ਕੱਟ। ਇੱਧਰ ਕਿਉਂ ਦੇਖਦੇ ਮੈਡਮ?
ਨਹੀਂ, ਇਹਨਾਂ ਦਾ ਨਾ ਮੈਨੂੰ, ਮੇਰਾ ਤਾਂ ਨਹੀਂ ਹੈਗਾ, ਬਸ ਠੀਕ ਹੈ।
ਉਹਨਾਂ ਉਹਨਾਂ ਦਾ। ਰੈਡੀ, ਬੋਲੋ ਨਹੀਂ। ਐਕਸ਼ਨ।
ਨਹੀਂ ਇਹ ਤਾਂ ਮੈਨੂੰ ਮਰੇ ਹੀ ਚੰਗਾ, ਨਾ ਇਹ ਮੈਨੂੰ ਜੀਣ ਦੇਵੇ ਨਾ ਇਹ ਮੈਨੂੰ ਮਰਨ ਦੇਵੇ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਹੁਣ ਡੈਡੀ ਘਰੇ ਆ ਗਏ ਨਾ, ਬਸ ਠੀਕ ਹੈ। ਤੁਸੀਂ ਇਹਨਾਂ ਨਾਲ ਹਾਸੀ ਖੁਸ਼ੀ ਜ਼ਿੰਦਗੀ ਬਤੀਤ ਕਰੋ, ਤੁਹਾਨੂੰ ਲੜਨ ਦੀ ਕੀ ਲੋੜ ਹੈ?
ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਇਹ ਵੀ ਲਾਸਟ ਤੇ ਕਹਿਣਾ।
ਮੈਨੂੰ ਥੋੜੀ ਸਮਝ ਨਹੀਂ ਆਉਂਦੀ।
ਹਾਂ, ਇੱਕ ਤਾਂ ਹੈ ਕਿਰਲੀ ਜਿਹੀ,
ਬਈ ਇਹਦਾ ਪਰਾ ਲੈ ਜਾ, ਦੇਖੀ ਹਾਰਦਾ ਨਹੀਂ ਆਇਆ।
ਮੈਂ ਕੁਛ ਨਹੀਂ ਕਿਹਾ।
ਹੱਸ- ਹੱਸੀ ਜਾਂਦਾ ਪਤਾ ਨਹੀਂ ਕਿਉਂ,
ਤੇ ਤੈਨੂੰ ਉਹਦੇ ਤੇ ਹਾਸਾ ਕਿਉਂ ਆਈ ਜਾਂਦਾ?
ਉਹਦੀ ਹਾਸੀ ਮੇਰੇ ਕੰਨ 'ਚ ਪਈ।
ਅੱਛਾ ਉਹਦੀ ਪੈਂਦੀ ਹੈ ਇਕੱਲੇ ਦੇ ਤੇਰੇ ਹਾਸੀ ਕੰਨਾਂ 'ਚ।
ਸਾਡੀ ਹੋਰ ਹੈ ਗੱਲ।
ਓ ਓ
ਮੇਰੀ ਭੈਣ ਆਇਆ ਨਾ ਕਹੋ।
ਚੱਲ
ਇੱਕ ਮਿੰਟ ਬਸ,
ਜਸ਼ਨ ਖਾਣੀਆਂ ਨੇ।
ਮਾਂ ਕਹਿੰਦੇ ਮੇਰੀ ਭੈਣ ਆਇਆ ਨਾ ਕਹੋ।
ਹਾਂ ਚਲੋ ਕਲੈਰੀਫਾਈ ਕਰਦੇ ਪਏ ਹੋ।
ਚੁੱਪ ਕਰ ਜਾ ਭਰਾਵਾ।
ਖੁਸ਼ੀ ਨਹੀਂ ਆ।
Action action.
ਉਹ ਮੰਮੀ ਜੀ, ਬਸ ਕਰੋ ਹੁਣ ਤੁਸੀਂ।
ਓਏ, ਦੋਨਾਂ ਦਾ ਡਾਇਲੋਗ ਹੈ।
ਮੰਮੀ ਜੀ ਮੇਰਾ ਡਾਇਲੌਗ ਸੀ।
ਤੁਸੀਂ ਬੋਲ। ਐਕਸ਼ਨ।
ਕੱਪੜੇ ਜਿਹੇ ਪਏ ਨੇਗੇ।
ਸਿੰਦਰੇ, ਉਰੇ ਆ, ਉਰੇ ਆ,
ਹਾਂ, ਇਹਨੂੰ ਕੀ ਹੋ ਗਿਆ ਹੁਣ? ਕੀ ਹੋ ਗਿਆ ਹੁਣ?
ਬੈਠ ਉਰੇ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਜਾਇਆ ਸੀ ਸਰਪੰਚ ਕੇ ਘਰੇ, ਪਤਾ ਲੱਗਿਆ ਕੁਛ?
ਤੈਨੂੰ ਕਦੇ ਦੱਸੀ ਤਾਂ ਜਾਨੀ ਆ ਵੀ ਮੈਂ ਗਈ ਸੀਗੀ, ਉਹ ਜਿਉਂਦਾ ਆ।
ਓਏ ਉਹ ਤਾਂ ਜਿਉਂਦਾ ਹੈ, ਵੀ ਉੱਥੇ ਕਤਲ ਕਿਹਦਾ ਹੋਇਆ ਸੀਗਾ?
ਬੇ ਮੈਨੂੰ ਨਾਲੇ ਮੈਂ ਤੈਨੂੰ ਕੀ ਗੱਲ ਕਹੀ ਸੀ ਵੀ ਤੈਨੂੰ ਸਰਪੰਚ ਸਾਦਾ, ਤੂੰ ਨਹੀਂ ਗਿਆ ਉੱਥੇ?
ਉਹ ਮੈਂ ਤਾਂ ਜਾ ਆਇਆ ਸੀ, ਮਿਲ ਗਿਆ ਸੀ ਮੈਨੂੰ ਯਾਰ। ਹਾਂ ਹਾਂ ਹਾਂ, ਉਹ ਤਾਂ ਗੱਲ ਹੋ ਗਈ ਸੀ।
ਅੱਛਾ, ਮਿਲ ਗਿਆ ਸੀ ਤੈਨੂੰ?
ਤੂੰ ਐਂ ਕਰ, ਸਰਪੰਚ ਕੋਲੇ ਜਾ ਕੇ ਪਤਾ ਲੈ ਕੇ ਆ ਵੀ ਮਾਰਿਆ ਕੌਣ ਗਿਆ ਬੰਦਾ ਉੱਥੇ। ਉਹ
ਹੁਣ ਮੈਨੂੰ ਕੀ ਪਤਾ ਕੌਣ ਮਾਰਿਆ ਗਿਆ ਹੈ?
ਉਹ ਦੱਸ ਤਾਂ ਦੇਊ ਸਰਪੰਚ, ਨਹੀਂ ਦੱਸ ਦੂਗੀ ਘੱਟ ਤੋਂ ਘੱਟ। ਤੂੰ ਪਿੜਕ ਤਾਂ ਲਿਆ ਜਾ ਕੇ।
ਲੈ, ਮੈਨੂੰ ਕਹਿੰਦਾ ਤੂੰ ਜਾ ਕੇ ਦੇਖ ਕੇ। ਚੱਲ ਜਾ ਆਉਣੀ ਆ, ਅਗਲੇ ਦੱਸਣਗੇ ਤਾਂ ਹੀ ਐ।
ਉਹ ਦੱਸਣਗੇ, ਕੋਈ ਗੱਲ ਨਹੀਂ, ਪਿਆਰ ਨਾਲ ਪੁੱਛੀ, ਠੀਕ ਹੈ ਨਾ? ਤੇ ਰਾਹ 'ਚ ਕਿਸੇ ਕੋਲ ਗੱਲ ਨਾ ਕਰੀ।
ਬੇ ਮੈਂ ਕਿਹਦੇ ਕੋਲ ਗੱਲ ਕਰਨੀ, ਤੂੰ ਨਾ ਕਿਸੇ ਹੋਰ ਪਾਸੇ ਲੰਘ ਜੀ ਹੁਣ।
ਉਹ ਨਹੀਂ ਲੰਘਦਾ, ਮੈਂ ਘਰੀ ਆ, ਠੀਕ ਹੈ? ਤੂੰ ਜਾ, ਉਹ ਕੰਮ ਬਾਅਦ 'ਚ ਕਰੀ, ਛੇਤੀ ਜਾ।
ਮੈਂ ਨਹੀਂ ਕਰਦੀ, ਜਾ ਕੇ ਤੂੰ ਛੱਤ ਤੇ ਕੱਪੜੇ ਪਾ ਕੇ ਆ ਫਿਰ।
ਓਏ ਪਾ ਦੂੰ ਤੇਰੇ ਆਉਂਦੇ ਨੂੰ ਕੱਪੜੇ ਪਾ ਦੂੰ, ਤੂੰ ਜਾ, ਛੇਤੀ ਜਾ।
ਚੱਲ।
ਕੱਟ। ਤੂੰ ਕਹਿੰਦਾ ਕਹ ਸਹੀ ਪੁੱਛਾ ਕਤਲ ਤੁਸੀਂ ਕੀਤਾ
ਹਾਂ।
ਹਾਂ
ਮੇਰੇ ਕਰਕੇ।
ਉਹ
ਚੱਲ ਮੈਂ ਜਾਨੀ ਆ, ਕੱਪੜੇ ਤੂੰ ਹੁਣ ਪਾ ਦੀ ਉੱਪਰ।
ਉਹ ਕੱਪੜੇ ਤਾਂ ਮੈਂ ਪਾ ਦੂੰ, ਜਿੱਥੇ ਵੀ ਤੈਨੂੰ ਮਿਲਦੇ ਨਾ ਉਹਦੇ ਕੋਲ ਜਾ ਕੇ ਆ, ਪਤਾ ਕਰਕੇ ਆ।
ਹੁਣ ਮੈਂ ਉਹਦੇ ਘਰ ਜਾਵਾਂ ਹਨਾ?
ਉਹ ਜੇ ਜਿੱਥੇ ਵੀ ਮਿਲਦਾ ਜਾ ਆ।
ਗਿਆ ਆ ਆਪਣੇ ਵਾਰੀ ਨਾ ਤੁਸੀਂ ਦੇਖਿਆ ਕਰੋ। ਕੀ ਹੋ ਗਿਆ?
ਤੂੰ ਉਹ ਚੀਜ਼ ਨਾ ਕਰ, ਆਇਆ ਨਾ ਮੂੰਹ ਨੱਚ ਤੂੰ ਐ ਕਹਿ ਵੀ ਜਾ ਆ, ਤੂੰ ਕਹਦੇ ਕਤਲ ਤੁਸੀਂ ਕਰੋ ਜਾਵਾਂ।
ਓਏ ਉਹ ਤਾਂ ਮੈਂ ਹਾਂ
ਸਿੰਦਰੇ, ਸਿੰਦਰੇ, ਉਰੇ ਆ,
ਹਾਂ ਪਤਾ ਨਹੀਂ ਕੀ ਕਹਿੰਦਾ ਹੁਣ, ਜੀ ਸਮਝ ਨਹੀਂ ਆਉਂਦੀ। ਦੱਸ
ਬੈਠ ਉਰੇ। ਤੂੰ ਐਂ ਕਰ, ਸਰਪੰਚ ਦੇ ਕਰਕੇ ਪਤਾ ਕੱਟੀ ਮਾੜਾ ਇਧਰੋਂ ਲਾ ਲੈ, ਪਤਾ ਲੱਗਿਆ ਕੁਛ ਸਰਪੰਚ? ਤੂੰ ਐਂ ਕਰ, ਪਤਾ ਕੀਤਾ ਕੁਛ?
ਮੈਂ ਕੀ ਪਤਾ ਕਰਨਾ, ਤੈਨੂੰ ਦੱਸਿਆ ਤਾਂ ਹੈਗਾ ਕਿੰਨੀ ਵਾਰ ਵੀ ਸਰਪੰਚ ਘਰੇ ਆ ਗਿਆ ਭਾਈ, ਜਿਉਂਦਾ ਗਾ ਉਹ।
ਓਏ ਓਹੋ, ਮੈਂ ਐਂ ਕਹਿਣਾ ਵੀ ਐਂ ਪਤਾ ਲੱਗਿਆ ਵੀ ਕਤਲ ਕਿਹਦਾ ਹੋਇਆ ਸੀਗਾ?
ਹੁਣ ਮੈਨੂੰ ਕੀ ਪਤਾ ਕਿਹਦਾ ਕਤਲ ਹੋਇਆ, ਮੈਂ ਜਾ ਜਾ ਕੇ ਦੇਖਿਆਗਾ ਉੱਥੇ।
ਕੱਟ। ਓਏ ਖੜੀ ਆ।
ਓਏ ਮੈਂ ਤਾਂ ਸੋਚਿਆ ਕਿ ਤੂੰ ਉਹੀ ਐ। ਚੱਲ ਚੱਲ ਦੇਖਣਾ। ਸਰਪੰਚਾ ਸਰਪੰਚਾ ਸਰਪੰਚਾ।
ਹਾਂ
ਹੈ ਕਾਹਤੋਂ ਭੱਜੀ ਜਾਣਾ? ਮੈਨੂੰ ਦੱਸ, ਜਿਹੜੀ ਤੂੰ ਹੁਣ ਮੈਨੂੰ ਗੱਲ ਕਹਿ ਕੇ ਗਿਆ ਵਾ, ਕੱਲੀ ਬਹਿ ਕੇ ਸੋਚੀ, ਕੀ ਸੋਚੀ, ਦੱਸ ਤਾਂ ਸਹੀ।
ਕੀ? ਉਹ ਕੁਛ ਨਹੀਂ ਕਿਹਾ, ਕਿਉਂ ਟੈਨਸ਼ਨ ਲੈਤੀ ਹੈ ਖੰਡ?
ਚੱਲ ਤੂੰ ਮੈਨੂੰ ਐਂ ਦੱਸ ਵੀ ਬੰਦਾ ਮਰਿਆ ਕਿਹੜਾ ਹੈ?
ਹਾਂ, ਪਰ ਬੰਦਾ ਕੋਈ ਨਹੀਂ ਮਰਿਆ।
ਮੈਨੂੰ ਤਾਂ ਐਂ ਹੋ ਗਿਆ ਵੀ ਅਸਲ ਦੇ ਵਿੱਚ ਨਾ ਉਹ ਤੈਨੂੰ ਮਾਰਨ ਨੂੰ ਫਿਰਦੇ ਸੀ, ਜੇ ਤੂੰ ਨਹੀਂ ਮਰਿਆ ਤਾਂ ਹੋਰ ਮਰਿਆ ਕੌਣ ਹੈ?
ਇਹ ਤਾਂ ਮੈਨੂੰ ਜ਼ਿੰਦਗੀ 'ਚ ਨਹੀਂ ਮਾਰ ਸਕਦੇ, ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲੈਣ।
ਵੀ ਉਹ ਤਾਂ ਸ਼ੁਕਰ ਆ ਪਰਮਾਤਮਾ ਦਾ ਵੀ ਇਹਨਾਂ ਨੂੰ ਤਾਂ ਆਹ ਕੁਛ ਹੋਇਆ ਨਹੀਂ, ਗਏ ਤਾਂ ਅਸਲ 'ਚ ਆਹੀ ਕੁਛ ਕਰਨ ਸੀ ਇਹ।
ਉਹ ਇਹਨਾਂ ਤੋਂ ਕੁਛ ਨਹੀਂ ਹੁੰਦਾ। ਤੂੰ ਮੇਰੀ ਗੱਲ ਸੁਣ ਯਾਰ, ਕਨਫਿਊ
ਆਪਾਂ ਐ ਬੈਠੇ ਕੀ ਦੇਖ ਰਹੇ ਆ ਵੈਸੇ?
ਮਗਰਾ ਮੈਨੂੰ ਮਿਲਿਆ ਸੀ ਸਰਪੰਚ। ਯਾਰ ਕੀ ਹੈ ਇਹ?
ਟੱਟੀ ਦਿਖਾ ਦੀ ਉਹਨੇ।
ਚੱਲ ਦੁਬਾਰਾ ਲਾ।
ਬਾਈ ਰਾਜੂ ਯਾਰਾ ਪਰਾਂ ਲੈ ਜਨੂੰ।
ਬਸ ਕਿਉਂ ਕੀ ਗੱਲ ਫੜ ਲੈ ਜੇ।
ਚੱਲ
ਹੋਰ ਦੰਦ ਕਢਾਈ ਜਾਂਦੇ ਨੇ, ਹੋਰ ਕੀ ਸਾਡਾ ਸੀਨ ਸੀ।
ਚੱਲ
ਚਲੋ ਮੈਂ ਕਰੂੰ।
ਐਕਸ਼ਨ।
ਹੈ ਉਹ ਕੁਲਵੰਤ, ਮੈਨੂੰ ਨਾ ਯਾਰ ਮੈਂਬਰ ਮਿਲਿਆ ਸੀਗਾ,
ਹਾਂ ਮਗਰਾ। ਅੱਛਾ, ਕੀ ਕਹਿੰਦਾ ਸੀ?
ਕਹਿਣਾ ਕੀ ਸੀ?
ਸੀਨ ਕਰ ਰਿਹਾ ਉਹ।
ਆ ਕਹਿੰਦੀ ਪਹਿਲਾਂ ਕਹਿੰਦੀ ਪਹਿਲਾਂ ਤਾਂ ਇੱਥੇ ਮੋਰੀ ਹੈ ਨਹੀਂ ਸੀ।
ਹਾਏ ਆ ਮੈਂ ਪਹਿਲਾਂ ਹੀ ਵਾਰੀ ਦੇਖੀ ਆ।
ਅੱਜ ਵੀ ਵੀਡੀਓ।
ਇਹ ਮੋਰੀ ਕਰਨ ਵਾਸਤੇ ਵੀ ਕਾਫੀ ਟਾਈਮ ਲੱਗਦਾ।
ਇਹ ਮੋਰੀ ਛੋਟੀ ਮੋਟੀ ਨਹੀਂ ਹੈ, ਇਹ ਮੋਰੀ ਵੀਹ ਫੁੱਟ ਡੂੰਗੀ ਹੈ।
ਉਹ ਰਾਜੂ ਮਗੜ ਕੇ ਲੈ ਯਾਰ।
ਅੱਜ ਕੱਲ ਇਧਰੋਂ।
ਉਹ ਲੈ ਜਾ, ਪਰਾਂ ਲੈ ਜਾ ਡਿੰਪਲ।
ਹਾਂ।
ਫਿਰ ਚੱਲ ਚੱਲ ਕਰੋ ਬਾਕੀ ਉਹ ਵੀ ਗਈ ਆ।
ਉਹ ਪਰਾਂ ਭੱਗ ਯਾਰ, ਉਹ ਰਾਜੂ ਪਰਾਂ ਭੇਜ ਦੇਣਾ ਇਹਨਾਂ ਨੂੰ, ਹੋਰ ਸੀਨ ਕਰ ਲਈਏ।
ਐਕਸ਼ਨ।
ਹੈ ਕੁਲਵੰਤ ਓਏ।
ਹਾਂ।
ਮੈਨੂੰ ਯਾਰ ਮੱਗਰ ਅਹ ਮੱਗਰ ਆ ਗਿਆ ਸੀ। ਚੱਲ ਦੁਬਾਰਾ।
ਉਹ ਥਾਪਾ ਲਾ ਗਿਆ।
ਪਹਿਲੀ ਵਾਰ, ਪਹਿਲੀ ਵਾਰ ਫੰਬਲ
ਥਾਪਾ ਜਾ ਕੇ ਲੈ ਗਿਆ। ਮੈਂ ਕਹੇਗਾ।
ਹਾਂ ਹੈਗਾ।
ਕਿਉਂ ਆ ਗਈ ਸਿੰਦਰੇ?
ਆਹੋ ਆ ਗਈ ਮੈਂ ਤਾਂ। ਅ, ਬ- ਬ- ਗਈ ਸੀਗੀ ਮੈਂ ਉਹਨੂੰ ਦੇਖਣ ਘਰੇ, ਤਾਂ ਉਹ ਮੈਨੂੰ ਮਿਲਿਆ ਨਹੀਂ। ਫਿਰ ਜਦੋਂ ਮੈਂ ਬਾਹਰ ਗਈ ਆ, ਉਹ ਭੱਜਿਆ ਜਾਂਦਾ ਸੀ, ਮਸਾ ਹੀ ਰੋਕਿਆ ਮੈਂ ਤਾਂ।
ਦੱਸਿਆ ਕੁਛ ਉਹਨੇ?
ਵੀ ਦੱਸਣਾ ਉਹਨੇ ਕੀ ਹੈ, ਤੈਨੂੰ ਕਹੀ ਜਾਨੀ ਐ। ਮੈਂ ਤਾਂ ਮਸਾ ਰੋਕਿਆ, ਉਹਨੇ ਮੈਨੂੰ ਕੋਈ ਗੱਲ ਦੱਸੀ ਨਹੀਂ। ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਦੱਸ ਤਾਂ ਸੀ ਬੰਦਾ ਕਿਹੜਾ ਮਰਿਆ। ਕਹਿੰਦਾ ਕੱਲ ਨੂੰ ਦੱਸੂ, ਕੱਲ ਨੂੰ ਦੱਸੂ, ਐ ਕਹਿ ਕੇ ਭੱਜ ਲਿਆ ਉਹ ਤਾਂ।
ਫਿਰ ਤੂੰ ਧੱਕੇ ਨਾਲ ਪੁੱਛ ਲੈਂਦੀ, ਖੜਾ ਖੜੂ ਲੈਂਦੀ।
ਧੱਕੇ ਨਾਲ ਹੁਣ ਗਾਹ ਮੈਂ ਤੇ ਗਲ ਪੈ ਜਾਂਦੀ। ਜਦੋਂ ਅਗਲਾ ਕਹੀ ਜਾਂਦਾ ਮੈਨੂੰ ਕੰਮ ਆ, ਕਹਿੰਦਾ ਜ਼ਰੂਰੀ, ਕਹਿੰਦਾ ਮੈਂ ਫੇਰ ਤੈਨੂੰ ਦੱਸੂਗਾ। ਹੁਣ ਉਹ ਮੈਨੂੰ ਕਹਿੰਦਾ ਕੱਲ ਨੂੰ ਮੋਟਰ ਤੇ ਆਈ, ਕਹਿੰਦਾ ਉੱਥੇ ਸਬਜ਼ੀ ਸੁਬਜ਼ੀ ਤੋੜਨ ਦੇ। ਮੈਂ ਕਿਹਾ ਬਹਾਨੇ ਵਗ ਜੂੰਗੀ, ਹੋਰ ਕੀ ਹੈ, ਫਿਰ ਉੱਥੇ ਜਾ ਕੇ ਉਹਨੂੰ ਪੁੱਛ ਲੂੰਗੀ।
ਮੇਰੇ ਸਾਲੇ ਨੇ ਦੱਸਿਆ ਕਿਉਂ ਨਹੀਂ? ਗੱਲ ਕੀ ਹੋਈ? ਕਿੱਧਰ ਭੱਜਿਆ ਜਾਂਦਾ ਸੀ?
ਉਹ ਕਿਸੇ ਜ਼ਰੂਰੀ ਕੰਮ ਨੂੰ ਸੀ। ਉਹ ਮੈਨੂੰ ਕਹਿੰਦਾ ਸਿੰਦਰੇ ਮੈਂ ਕੱਲ ਨੂੰ ਉੱਥੇ ਹੀ ਸਾਰਾ ਦਿਨ ਹੋਊਂਗਾ, ਵੀ ਤੂੰ ਉੱਥੇ ਆ ਜੀ, ਕਹਿੰਦਾ ਫਿਰ ਮੈਂ ਤੈਨੂੰ ਗੱਲ ਦੱਸ ਦੂੰ। ਮੈਂ ਕਿਹਾ ਚੱਲ ਸਬਜ਼ੀ ਤੋੜ ਲਿਆਉਂਗੀ, ਨਾਲੇ ਉਹਨੂੰ ਪੁੱਛ ਲੂੰਗੀ।
ਮੈਂ ਤੈਨੂੰ ਐ ਦੱਸਿਆ ਵੀ ਜਾਣਾ ਕਿੱਥੇ ਹੁਣ ਮੈਂ?
ਹਨਾ ਇਹ ਗੱਲ ਗਲਤ।